ਮੈਂ ਬਣਾਇਆ ਸੀ, ਇੰਨਾ ਟੇਸਟੀ ਪਾਣੀ ਸੀ ਨਾ, ਜਿੰਨਾ ਵੀ ਕਹਿ ਦੋ ਕਿਤੇ ਫਾਲਤੂ ਚੀਜ਼ ਕੋਈ ਨਹੀਂ ਸੀ ਵਿੱਚ।
ਕੀ ਹੋ ਗਿਆ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਸੁਸਤੀ ਜੀ ਸਤਿ ਸ਼੍ਰੀ ਅਕਾਲ ਬੁਲਾਈ ਨਾ। ਕੱਲ ਮੈਂ ਵੀ ਬਣਾਇਆ ਸੀ ਆ ਪਾਣੀ, ਤੁਸੀਂ ਦੇਖਿਆ ਸੀ ਜਿਹੜਾ ਮੈਂ ਪੀ ਰਹੀ ਹਾਂ, ਜੀਰੇ ਵਾਲਾ ਜੋ ਵੀ ਸਾਰਾ ਕੁਝ ਹਨਾ। ਇਹਨਾਂ ਨੇ ਕਾਲੀਆਂ ਮਿਰਚਾਂ ਇੰਨੀਆਂ ਪਾਤੀਆਂ ਕਿ ਗਲੇ ਨੂੰ ਚੜਨ ਡੀਆਂ। ਦੋ ਕਾਲੀਆਂ ਮਿਰਚਾਂ ਵੱਧ ਹੁੰਦੀਆਂ ਨੇ।
ਮੇਰੇ ਤਾਂ ਗਲੇ ਨੂੰ ਚੜੀਆਂ ਨਹੀਂ।
ਤੁਹਾਡੇ ਨਹੀਂ ਚੜੀਆਂ, ਤੁਹਾਨੂੰ ਤਾਂ ਸਾਰਾ ਕੁਝ ਹਜਮ ਹੈ, ਸਾਨੂੰ ਨਹੀਂ ਨਾ ਇਹੋ ਜਿਹੀਆਂ ਚੀਜ਼ਾਂ ਹਜਮ ਹੁੰਦੀਆਂ।
ਤੁਹਾਡਾ ਗਲਾ ਪਤਾ ਨਹੀਂ ਮਖਮਲ ਦਾ ਬਣਿਆ ਹੋਇਆ।
ਮਖਮਲ ਦਾ ਹੀ ਬਣਿਆ ਹੋਇਆ। ਤੇ ਚਲੋ ਜੀ, ਮਾਰਨਿੰਗ ਦਾ ਟਾਈਮ ਆ 8 ਵਜੇ ਦਾ, ਦਮਨ ਸਕੂਲ ਚਲੀ ਗਈ ਹੈ ਤੇ ਵਲੌਗ ਆਪਾਂ ਕੰਟੀਨਿਊ ਕਰਤਾ। ਕਿਹਨੂੰ ਦੇਖਦੇ ਹੱਸੀ ਜਾਂਦੇ ਹੋ?
ਕੁਛ ਨਹੀਂ।
ਤੇ ਵਲੌਗ ਕੰਟੀਨਿਊ ਕਰਤਾ, ਤੁਸੀਂ ਬਣੇ ਰਹੋ ਵਲੌਗ 'ਚ ਤੇ ਘੈਂਟ ਘੈਂਟ ਜਿਹੇ ਵਲੌਗ ਆਉਣਗੇ। ਤੇ ਅੱਜ ਆਪਾਂ ਨੇ ਜਾਣਾ ਬਾਜ਼ਾਰ ਫਿਰ, ਧੁੱਪ ਚੜ ਗਈ ਹੈ। ਮੈਂ 10 ਵਜੇ ਅੱਜ ਇਹਨਾਂ ਨੂੰ ਭੇਜ ਦੇਣਾ ਤੇ ਨਾਲ ਆਪ ਵੀ ਚੱਲ ਜਾਣਾ। ਫਿਰ ਪਤਾ ਕੀ, ਮੌਸਮ ਚੇਂਜ ਹੋਣ ਕਰਕੇ ਨਾ ਸ਼ਾਮ ਨੂੰ ਠੰਡ ਹੋ ਜਾਂਦੀ ਤੇ ਮੈਂ ਸਕੂਟੀ ਤੇ ਜਾਣਾ। ਸਾਡੀਆਂ ਭੈਣਾਂ ਦੇ ਕੰਮ ਨੇ ਦੁਪੱਟੇ ਦੁਪੱਟੇ ਡਾਈ ਕਰਾਉਣੇ, ਉਹ ਕਰਾਉਣੇ ਨੇ। ਹਾਂ, ਮਸਾਂ ਹੀ ਮੁੱਕਿਆ।
ਅੱਛਾ।
ਬਾਹਲਾ ਸਵਾਦ ਸੀ ਕੱਲ੍ਹ ਵਾਲਾ। ਮੈਂ ਆਪਣਾ ਆਪੇ ਬਣਾ ਲਿਆ ਕਰੂੰ, ਤੁਸੀਂ ਆਪਣਾ ਬਣਾ ਕੇ ਪੀ ਲਿਆ ਕਰੋ।
ਠੀਕ ਹੈ ਸਰ।
ਬੰਦਾ ਚੀਜ਼ ਦਾ ਕੋਈ ਹਿਸਾਬ ਹੁੰਦਾ ਆ, ਇੰਨੀ ਪਾਣੀ ਇੰਨੀ ਪਾਣੀ, ਉਹੀ ਥੋੜੀ ਐ ਸਿੱਟੀ ਜਾਓ ਅੰਨਿਆਂ ਵਾਂਗੂ ਕਿ ਚੱਲ ਕੋਈ ਨਾ 10 ਜਾਣ ਦੇ, 20 ਜਾਣ ਦੇ, ਇੱਕ ਜਾਣ ਦੇ, ਐ ਨਹੀਂ ਹੁੰਦਾ।
ਠੀਕ ਹੈ ਸਰ।
ਮੈਨੂੰ ਮਿਰਚਾਂ ਲੱਗ ਗਈਆਂ।
ਐਂ ਲੱਗਦੀ ਹੁੰਦੀ ਮਿਰਚਾਂ ਜਦੋਂ ਸਾਹਿਬ ਕਹੇ ਤੋਂ।
ਜਾਓ ਕੰਮ ਕਰੋ ਜਾ ਕੇ। ਜਦੋਂ ਮੈਂ ਸੁਣਾਈਆਂ ਫੇਰ।
ਸੁਣਾ ਤਾਂ ਰਹੀ ਹਾਂ, ਹੋਰ ਕੀ ਕਰ ਰਹੀ ਹੈ ਇੱਥੇ?
ਕਈ ਬੰਦੇ ਨਾ, ਕਈ ਬੰਦਿਆਂ ਦੀ ਗੱਲ ਕਰਨੀ ਆ ਜਿਹੜੇ ਕਈ, ਮੈਂ ਨਾਂ ਨਹੀਂ ਲੈਣਾ ਚਾਹੁੰਦੀ ਕਿਸੇ ਦਾ ਵੀ ਹਨਾ, ਮੈਂ ਨਹੀਂ ਕਹਿੰਦੀ ਸਾਰੇ ਇੱਕੋ ਜਿਹੇ ਹੁੰਦੇ ਨੇ। ਕਈ ਕਿਤੇ ਮਾਸਾ ਨਹੀਂ ਬੋਲਦੇ, ਨਾ ਵਲੌਗਾਂ 'ਚ ਬੋਲਣਗੇ ਨਾ, ਐਂ ਹੀ ਡੁੰਨ ਵੱਟਾ ਜਿਹਾ ਬਣ ਕੇ ਫਿਰੀ ਜਾਣ, ਕਦੇ ਐ ਨੂੰ, ਕਦੇ ਐ ਨੂੰ, ਕਦੇ ਐ ਨੂੰ। ਉਹ ਜਨਾਨੀ ਜੋ ਮਰਜ਼ੀ ਉਹਨੂੰ ਕਹੀ ਜਾਏ, ਬਸ ਉਹ ਕੁਛ ਨਹੀਂ ਬੋਲਣਾ, ਕੋਈ ਹਾਂ ਨਹੀਂ ਦੇਣੀ, ਕੋਈ ਨਾ ਨਹੀਂ ਦੇਣੀ, ਚਾਹੇ ਕੋਈ ਗਲਤ ਹੋ ਰਿਹਾ, ਚਾਹੇ ਕੋਈ ਸਹੀ, ਚਾਹੇ ਉਹ ਗਲਤ ਹੀ ਰਿਹਾ ਹੁੰਦਾ, ਵੇਖਿਆ ਹੁੰਦਾ, ਪਰ ਬੋਲਣਾ ਨਹੀਂ ਕੁਛ। ਆਪਾਂ ਨੇ ਚੁੱਪ ਕਰਕੇ ਫਿਰੀ ਜਾਣਾ ਆਪਣਾ ਅਰਮਾਨ ਨਾਲ ਕਿ ਕੋਈ ਚੱਕਰ ਹੀ ਨਹੀਂ।
ਹਰ ਕਿਸੇ ਬੰਦੇ ਦੀ ਆਪਣੀ ਆਪਣੀ ਨੇਚਰ ਹੁੰਦੀ ਹੈ।
ਨਹੀਂ, ਜਿੱਥੇ ਯਾਰ ਜਵਾਬ ਦੇਣਾ ਚਾਹੀਦਾ ਉੱਥੇ ਜਵਾਬ ਵੀ ਦੇਣਾ ਚਾਹੀਦਾ, ਐ ਥੋੜੀ ਜਮਾਂ ਹੀ ਡੁੰਨ ਵੱਟੇ ਬਣੇ ਰਹੋ।
ਹੁਣ ਤੂੰ ਕਿਹੜਾ ਬਲੌਗਰ ਦੇਖ ਲਿਆ ਯਾਰ?
ਦੇਖਿਆ ਹੋਇਆ ਵਲੋਗਰ ਮੈਂ ਬਾਲਾ ਤਗੜਾ। ਉਹ ਡੂਨਾ ਜਿਹਾ ਬਣ ਕੇ ਵਿਚਾਰਾ ਫਿਰੀ ਜਾਂਦਾ, ਫਿਰੀ ਜਾਂਦਾ, ਕੁਛ ਨਹੀਂ ਬੋਲਦਾ। ਬੁਰਾ ਹਾਲ ਸੱਚੀ, ਉਹ ਮੈਨੂੰ ਤਰਸ ਬੜਾ ਆਉਂਦਾ, ਪਰ ਉਹ ਖਰਾਬ ਪੂਰਾ।
ਮੈਨੂੰ ਲੱਗਦਾ ਮੈਨੂੰ ਕਹਿ ਰਹੀ ਹੈ ਤੂੰ।
ਨਹੀਂ ਨਹੀਂ, ਚੱਲ ਆਈਡੀਆ ਲਾ ਲਓ ਤੁਸੀਂ। ਤੇ ਬਹੁਤ ਖਰਾਬ ਆ ਉਹ ਬੰਦਾ, ਬਸ ਉਵੇਂ ਹੀ ਬਸ ਡੂਨਾ ਜਿਹਾ ਬਣ ਕੇ ਫਿਰੀ ਜਾਂਦਾ ਕਿ ਹਾਂ ਮੈਨੂੰ ਕੁਝ ਪਤਾ ਹੀ ਨਹੀਂ ਹੈਗਾ।
ਅੱਛਾ, ਖਰਾਬ ਵੀ ਹੈ ਨਾਲ ਹੈ।
ਤੇਜ਼ ਬੜਾ।
ਇਹ ਵੀ ਪਤਾ ਹੈ ਖਰਾਬ ਹੈ।
ਹਾਂ, ਇਹ ਵੀ ਪਤਾ, ਮੈਨੂੰ ਸਾਰੀ ਜਾਣਕਾਰੀ ਰੱਖ।
ਜੇ ਬੋਲਦਾ ਹੀ ਨਹੀਂ, ਖਰਾਬ ਕਦੋਂ ਪਤਾ ਲੱਗੂਗਾ?
ਮਤਲਬ ਆਪਣੀ ਘਰ ਵਾਲੀ ਸਾਹਮਣੇ ਨਹੀਂ ਬੋਲਦਾ, ਉਹ ਬੜਾ ਬੋਲਦਾ।
ਅੱਛਾ। ਅੱਛਾ।
ਉਹ ਬਹੁਤ ਬੋਲਦਾ। ਉਹ ਮਤਲਬ ਕੋਈ ਮੌਕਾ ਨਹੀਂ ਛੱਡਣਾ, ਜਿੱਥੇ ਦੇਖਣਾ ਨਾ ਉੱਥੇ ਨਾਲ ਦੀ ਨਾਲ ਮੌਕੇ ਤੇ, ਕੀ ਕਹਿੰਦੇ ਹੁੰਦੇ ਨੇ, ਚੌਕਾ ਮਾਰਨਾ, ਉਹ ਕੰਮ ਕਰ ਦਿੰਦਾ। ਮੌਸਮ ਬਹੁਤ ਸੋਹਣਾ ਹੋਇਆ ਪਿਆ, ਠੰਡਾ ਮਿੱਠਾ।
ਧੁੱਪ ਨਿਕਲੀ ਹੋਈ ਆ, ਫਸਟ ਕਲਾਸ ਮੌਸਮ ਹੈ।
ਪਰ ਦਸੰਬਰ ਦੇ ਅੱਜ ਹੋ ਗਈ 12 ਤਰੀਕ ਤੇ ਠੰਡ ਹਜੇ ਇੰਨੀ ਪੈਂਦੀ ਨਹੀਂ ਪਈ ਜਿੰਨੀ ਚਾਹੀਦੀ ਹੈ। ਤੇ ਅੱਜ ਬਰਥਡੇ ਵੀ ਉਹ ਬੇਟੇ ਦਾ, ਕੱਲ ਅਸੀਂ ਵੀਡੀਓ ਦੇ ਵਿੱਚ ਨਾਮ ਲਿਆ ਸੀ, ਹਰਮਨਪ੍ਰੀਤ ਕੁਛ ਐਂ ਸੀ ਨਾਮ। ਬਾਕੀ ਕੱਲ ਵਾਲੇ ਵਲੌਗ ਦੇ ਵਿੱਚ ਨਾਮ ਲਿਆ ਹੋਇਆ, ਜਿਹਨੇ ਨਹੀਂ ਦੇਖਿਆ ਜਾ ਕੇ ਉਹ ਤਾਂ ਜ਼ਰੂਰ ਦੇਖਿਓ। ਹਰਮਨ ਬੇਟਾ ਤੁਸੀਂ, ਬੇਟਾ ਜੀ ਤੁਸੀਂ ਦੇਖ ਲਿਓ, ਤੁਹਾਡਾ ਨਾਮ ਲਿਆ ਹੋਇਆ, ਮੈਂ ਲਿਖਿਆ ਹੋਇਆ ਸੀ, ਹੁਣ ਮੈਨੂੰ ਭੁੱਲ ਗਿਆ ਤੁਹਾਡਾ ਨਾਮ। ਉਹ ਦੇਖੋ ਆਹ ਦਰਖਤ ਜਿਹੜੇ ਨੇ, ਸਾਰੀ ਸਰਦੀ ਇਹਨਾਂ ਨੇ ਕੱਟਣੇ ਨਹੀਂ ਹੈਗੇ, ਐਂ ਹੀ ਰਹਿਣੇ ਨੇ ਇਹ।
ਹਾਂ,
ਵਧੀਆ ਸਗੋਂ ਇਹਨਾਂ ਦੀ ਗਰੋਥ ਵੱਧਦੀ ਹੋਰ ਹਨਾ।
ਮੈਂ ਕਹਿੰਦਾ ਕੱਟੇ ਤਾਂ ਜ਼ਿਆਦਾ ਵੱਧਦੀ ਆ।
ਨਹੀਂ ਐ ਕਿ ਥੋੜੇ ਜ਼ਿਆਦਾ ਵੱਡੇ। ਉਹ ਦੇਖੋ ਜਦੋਂ ਉਹ ਜਿਹੜਾ ਸਾਹਮਣੇ ਵਾਲਾ, ਜਦੋਂ ਅਸੀਂ ਆਏ ਨਾ ਛੋਟਾ ਜਿਹਾ ਸੀ, ਐਡਾ ਵੱਡਾ ਹੋ ਗਿਆ।
ਹਾਂ,
ਉਹਨਾਂ ਨੇ ਕੱਟਿਆ ਹੀ ਨਹੀਂ
ਇਹਨੂੰ ਕੌਣ ਕੱਟੂਗਾ? ਇਹ ਤਾਂ ਸਰਕਾਰੀ ਮਹਿਕਮਾ ਹੈ।
ਪਰ ਫੇਰ ਵੀ ਥੋੜੇ ਬਹੁਤੇ ਤਾਂ ਸਾਫ਼ ਕਰ ਦੇਣਾ ਚਾਹੀਦਾ ਹੈ। ਉੱਪਰੋਂ ਉੱਪਰੋਂ ਲਾ ਦਿੰਦੇ ਡਾਹਣੀਆਂ ਦੀਆਂ। ਯਾਰ ਬਣਾਈਏ ਰੋਟੀ ਪਾਣੀ।
ਬਸ ਹੁਣ ਸ਼ੁਰੂ ਆ ਕੰਮ, ਰੋਟੀ ਪਾਣੀ ਤੋਂ ਸ਼ੁਰੂਆਤ ਹੋਣੀ ਆ। ਦਮੂ ਭੇਜਤੀ ਆਪਾਂ ਨੇ।
ਹਾਂ ਬਸ। ਆਹ ਦੇਖੋ ਜਿਹੜੇ ਕਹਿੰਦੇ ਸੀ ਇੰਨੀਆਂ ਅੱਖਾਂ ਘੁੱਟ ਘੁੱਟ ਕੇ ਵੇਖਣ ਦੇ ਹੋ, ਐਨਕਾਂ ਲਾ ਲਓ, ਅੱਖਾਂ ਤੇ ਅੱਗੇ ਹੀ ਏਡੀਆਂ ਏਡੀਆਂ ਨੇ ਕਿ ਪਤਾ ਲੱਗਦਾ ਹੈ ਨਹੀਂ ਕੁਛ।
ਇਹ ਸਭ ਦਿਖੀ ਜਾਂਦਾ, ਤੂੰ ਚਿੰਤਾ ਨਾ ਕਰ ਤੂੰ।
ਮੈਨੂੰ ਚਿੰਤਾ ਕਰਨ ਦੀ ਕੀ ਲੋੜ ਆ। ਲਓ ਬੱਸ ਲੰਘ ਗਈ ਆਲੂ ਵਾਲੀ ਆ, ਇੱਥੇ ਖੜਦੀ ਬੱਸ।
ਕੋਈ ਸਪੈਸ਼ਲ ਕੇਸ ਹੋਣਾ,
ਸਪੈਸ਼ਲ ਕੇਸ।
ਹੋਰ ਕੋਈ ਜਾਣ ਪਛਾਣ ਹੁੰਦੀ ਹੈ ਤਾਂ ਰੋਕ ਲੈਂਦੇ ਨੇ, ਉਹ ਕੌਣ ਰੋਕਦਾ ਇੱਥੇ?
ਇਹ ਤਾਂ ਗੱਲ ਹੈਗੀ। ਚਲੋ ਮੈਂ ਅਲਮਾਰੀ ਸਾਫ਼ ਕਰਨੀ, ਬੜੇ ਕੰਮ ਨੇ ਅੱਜ ਮੈਨੂੰ, ਬਾਜ਼ਾਰ ਵੀ ਜਾਣ ਟਾਈਮ ਨਾਲ, ਤੇ ਟਾਈਮ ਨਾਲ ਤਿਆਰ ਹੋਈਏ ਤੇ ਚੱਲੀਏ।
ਚਲੋ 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 ਚਲੋ, ਲੈ
ਤੁਸੀਂ ਲੈ ਜਾਓ ਨਹੀਂ ਤਾਂ, ਪਰ ਤੁਹਾਡਾ ਦਫ਼ਤਰ ਨਾ ਨਾ ਮੈਂ ਇਕੱਲੀ ਸਕੂਟੀ ਤੇ ਤੁਰ, ਨਹੀਂ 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 ਮੈਂ ਸਕੂਟੀ ਤੇ ਕਰ ਲੂੰ ਇਕੱਲੇ ਕੰਮ ਆਪਣੀ, ਉਹੀ ਭੱਜ ਦੌੜ ਪਾਈ ਰੱਖਣੀ।
ਮੈਂ ਤਾਂ ਤੂੰ ਛੱਡ ਆਉਂਗਾ ਉੱਥੇ। ਹੂੰ
ਹੁਣ ਮੈਂ ਤੁਹਾਡੀ ਟਿੰਡ ਨਹੀਂ ਦਿਖਾਣੀ ਕਿ ਟਿੰਡ ਉਹ ਹੈ। ਅਵਤਾਰ, ਮੈਂ ਨਾ ਫਤਿਹ ਨੂੰ ਫੋਨ ਕੀਤਾ, ਮੈਂ ਕਿਹਾ ਫਤਿਹ ਮੈਂ ਸਕੂਲ ਗਈ ਹਾਂ ਤੁਹਾਡੇ, ਤੇ ਮੈਂ ਕਿਹਾ ਉਹ ਕਹਿੰਦੇ ਕਿ ਫਤਿਹ ਨਾਨਕੇ ਤੁਰ ਗਿਆ, ਕਿ ਉਹਨੂੰ ਸਕੂਲ ਭੇਜੋ ਹੈਂ।
ਹੂੰ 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 ਹੂੰ
ਤੇ ਕਹਿੰਦਾ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਮੇਰੀ ਮੰਮੀ ਹੋ?
ਹੂੰ
ਮੈਂ ਕਿਹਾ ਉਹ ਪਤਾ ਨਹੀਂ ਆਪੇ ਹੀ ਆਂਟੀ ਇੱਕ ਕਹਿਣ ਲੱਗ ਪਈ ਕਿ ਤੁਸੀਂ ਫਤਿਹ ਦੀ ਮੰਮੀ ਹੋ, ਤੇ ਮੈਂ ਕਿਹਾ ਹਾਂਜੀ।
ਹੂੰ।
ਤੇ ਕਹਿੰਦਾ ਨਹੀਂ ਤੁਸੀਂ ਐ ਨਹੀਂ ਕਹਿਣਾ ਫਤਿਹ ਦੀ ਮੰਮੀ, ਤੁਸੀਂ ਕਹਿਣਾ ਸੀ ਮੈਂ ਅਵਤਾਰ ਦੀ ਬੇਟੀ ਹਾਂ। ਮੈਂ ਕਿਹਾ ਅੱਛਾ, ਮੈਂ ਉਹਨਾਂ ਨੇ ਪਛਾਣ ਲਿਆ ਮੈਨੂੰ। ਤੇ ਫਤਿਹ ਦੀਆਂ ਗੱਲਾਂ ਸੁਣ ਕੇ ਹਾਸਾ ਆ ਰਿਹਾ, ਕਹਿੰਦਾ ਤੁਸੀਂ ਕਹਿਣਾ ਮੈਂ ਅਵਤਾਰ ਦੀ ਬੇਟੀ ਹਾਂ, ਮੈਂ ਫਤਿਹ ਦੀ ਮੰਮਾ ਨਹੀਂ ਹੈਗੀ। ਫਤਿਹ ਨੂੰ ਮਤਲਬ ਸਕੂਲ 'ਚ ਇੰਨਾ ਕੁ ਜ਼ਿਆਦਾ ਜਾਣਦੇ ਨੇ, ਆਂਟੀਆਂ ਜਿੰਨੀਆਂ ਵੀ ਫਤਿਹ ਦੀਆਂ ਨੇ ਹਨਾ, ਕੇਅਰ ਟੇਕਰ ਉੱਪਰ ਉੱਥੇ ਰੱਖੀਆਂ ਹੋਈਆਂ ਨੇ ਸਾਰੀਆਂ, ਉਹ ਫਤਿਹ ਨੂੰ ਜਾਣਦੀਆਂ, ਸਾਰੇ ਰਿਸੈਪਸ਼ਨ ਵਾਲੇ, ਸਾਰੇ ਵੈਨਾਂ ਵਾਲੇ। ਮਤਲਬ ਫਤਿਹ ਦੀ ਸ਼ਰਾਰਤੀ, ਇੰਨਾ ਸ਼ਰਾਰਤੀ ਹੈ ਨਾ ਸਕੂਲ 'ਚ, ਮਤਲਬ ਉਹਨੂੰ ਇਕੱਲੇ ਇਕੱਲੇ ਜਾਣਦੇ ਨੇ, ਤੇ ਤੁਹਾਨੂੰ ਪਤਾ ਹੀ ਹੈ। ਤੇ ਫਤਿਹ ਇੰਨਾ ਮਸ਼ਹੂਰ ਹੈ ਨਾ ਸਾਡਾ, ਪੁੱਛੋ ਨਾ। ਤੇ ਉਹਦੀਆਂ ਗੱਲਾਂ ਵੀ ਇੰਨੀਆਂ ਮਸ਼ਹੂਰ ਨੇ।
ਮੈਂ ਹੱਸਣ ਲੱਗੀ, ਮੈਂ ਫਤਿਹ ਨਹੀਂ, ਮੈਂ ਕਿਹਾ ਉਹ ਕਹਿੰਦੇ ਫਤਿਹ ਨੂੰ ਲੈ ਕੇ ਆਓ। ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਤਾਂ ਜਾਣਾ ਨਹੀਂ, ਮੈਂ ਨਾਨਕੇ ਗਿਆ ਹੋਇਆ। ਨਾਨਕਿਆਂ ਦਾ ਚਾਅ ਹੀ ਵੱਖਰਾ ਕਿ ਨਹੀਂ?
ਨਾਨਕਿਆਂ ਦਾ ਚਾਅ ਕਾਹਦਾ, ਵਿਚਾਰੀ ਮੰਮੀ ਨੂੰ ਤਾਂ ਉੱਥੇ ਲੱਗ ਗਿਆ।
ਹੋਰ ਵਿਚਾਰੀ ਮੰਮੀ ਚਲੋ ਸਾਡੀ ਠੀਕ ਹੋ ਕੇ ਆ ਜਾਏ ਵਿਚਾਰੀ, ਤੁਰਨ ਫਿਰਨ ਲੱਗ ਪਏ, ਆਪਣੇ ਘਰ ਦਾ ਹੌਸਲਾ ਬੜਾ ਹੁੰਦਾ ਉਤਾਰ, ਕਿ ਨਹੀਂ?
ਐ ਵੱਜ ਰਿਹਾ ਸਿਰ ਮੇਰਾ।
ਸਿਰ? ਇਹ ਦਮਨ, ਕਿਉਂ ਦੁਖ ਰਿਹਾ ਤੇਰਾ ਇੰਨਾ ਸਿਰ?
ਪਤਾ ਨਹੀਂ, ਮੈਂ ਸਕੂਲ ਸਵੇਰੇ ਸਵੇਰੇ ਜਾਂਦੇ ਸਾਰ ਹੋ ਗਿਆ ਸੀਗਾ। ਆ ਦੇਖ, ਆ ਦੇਖ।
ਰਾਤ ਨੂੰ ਟਾਈਮ ਨਾਲ ਸੋਇਆ ਕਰੋ, ਤੁਹਾਡੀ ਨੀਂਦ ਪੂਰੀ ਹੋਵੇ। ਚਲ ਚਾਹ ਪੀ ਲੈ ਹੁਣ, ਮੈਂ ਤੈਨੂੰ ਲੌਂਗ, ਇਲਾਚੀ ਤੇ ਤੁਲਸੀ ਪਾ ਕੇ ਚਾਹ ਬਣਾ ਕੇ ਦਿੱਤੀ ਹੈ।
ਬਿਸਕਿਟ ਲਿਆ ਦੋ।
ਹੁਣ ਨਹੀਂ ਸਿਰ ਦੁਖਦਾ?
ਖਾਣ ਚ ਕੀ ਸਿਰ
ਦੇਖ ਲਓ, ਦਮਨ ਕੱਲੀ ਚਾਹ ਪੀ ਰਹੀ ਹੈ ਤੇ ਮੈਂ ਨਹੀਂ ਚਾਹ ਪੀ ਰਹੀ।
ਪੀ ਲਓ।
ਨਹੀਂ ਨਹੀਂ, ਮੈਂ ਤਾਂ ਆਪਣਾ ਉਹ ਪਾਣੀ ਬਣਾਉਣਾ, ਹੈਲਦੀ ਪਾਣੀ।
ਨਹੀਂ, ਹੁਣ ਤੁਸੀਂ ਕਹਿੰਦੇ ਫਾਸਟ ਫੂਡ ਨਹੀਂ ਖਾਣਾ।
ਹਾਂ।
ਤੇ ਮੈਨੂੰ ਚਾਹ ਦੇ ਰਹੇ ਹੋ।
ਚਾਹ ਮੈਂ ਤਾਂ ਦੇ ਰਹੀ ਹਾਂ, ਤੁਹਾਡਾ ਸਿਰ ਬਹੁਤ ਦੁਖ ਰਿਹਾ ਪੁੱਤ, ਸਿਰ ਜ਼ਿਆਦਾ ਦੁਖ ਰਿਹਾ ਤਾਂ ਕਰਕੇ, ਠੀਕ ਹੈ। ਤੇ ਅੱਜ ਗਾਇਜ਼ ਮੈਂ ਨਾ ਸਾਰਾ ਦਿਨ ਲਿਆ ਰਹੀ ਹਾਂ, ਸਾਰਾ ਦਿਨ ਇੰਨੇ ਕੰਮ ਕੀਤੇ, ਇੰਨੇ ਕੰਮ ਕੀਤੇ, ਮੈਂ ਦਿਖਾਨੀ ਹਾਂ ਤੁਹਾਨੂੰ। ਪਹਿਲਾਂ ਮੈਂ ਦਮਨ ਨੂੰ ਬਿਸਕਿਟ ਦੇ ਦਾਂ ਤੇ ਇੱਧਰ ਮੈਂ ਆਪਣਾ ਰੱਖਤਾ ਜੀ ਪਾਣੀ ਜਿਹੜਾ ਮੈਂ ਬਣਾਉਣਾ ਹੈ। ਮੈਂ ਪਾਣੀ ਰੱਖਤਾ, ਮੈਂ ਬਣਾਉਣਾ ਆਪਣਾ ਉਹੀ ਸੌਂਫ ਜੀਰੇ ਵਾਲਾ ਪਾਣੀ। ਤੇ ਅੱਜ ਮੈਂ ਆਹ ਬੈੱਡ ਨਾ ਸਾਰੇ ਕੱਪੜੇ ਜਿੰਨੇ ਸੀ ਗਰਮੀਆਂ ਵਾਲੇ ਬੈੱਡ ਦੇ ਵਿੱਚ ਰੱਖਤੇ, ਸਰਦੀਆਂ ਵਾਲੇ ਕੱਢ ਲਏ। ਆਹ ਹਜੇ ਰੱਖੇ ਨੇ, ਧੋਣੇ ਨੇ ਕਿਉਂਕਿ ਸਮੈਲ ਆਉਂਦੀ ਫਰਨੈਲ ਦੀ। ਤੇ ਸਾਰੇ ਕੰਮ ਕਰ ਕਰਕੇ ਤੇ ਸ਼ਾਮੀ ਮੈਂ ਕੱਪੜੇ ਧੋਤੇ, ਮੈਂ ਕਿਹਾ ਸਵੇਰੇ ਸੁੱਕ ਜਾਣਗੇ, ਕਿਉਂਕਿ ਸਵੇਰੇ ਬਿਲਕੁਲ ਟਾਈਮ ਨਹੀਂ ਲੱਗਿਆ ਮੈਨੂੰ। ਤੇ ਇੱਧਰ ਆਪਾਂ ਕੱਪੜੇ ਕੁੱਪੜੇ ਧੋਤੇ ਨੇ ਸਾਰੇ। ਤੇ ਹੁਣ ਦਮਨ ਨੇ ਜਾਣਾ, 5 ਵੱਜ ਗਏ ਨੇ। ਇੱਕ ਟਿਊਸ਼ਨ ਦਮਨ ਨੇ ਮਿਸ ਕੀਤੀ ਹੈ। ਪਾਪਾ ਕੋਲ ਗਾਲਾਂ ਪੈਣੀਆਂ ਤੁਹਾਨੂੰ।
ਪਾਪਾ ਤੋਂ ਹੀ ਪੁੱਛਿਆ।
ਪੁੱਛ ਲਿਆ ਸੀ? ਫਿਰ ਤਾਂ ਠੀਕ ਹੈ। ਚਲੋ ਖਾ ਲਓ ਫਟਾਫਟ, ਜਾਓ ਟਿਊਸ਼ਨ ਫਿਰ। ਲੋ ਜੀ, ਆਪਣੇ ਪਾਣੀ ਨੂੰ ਇੱਕ ਬੋਇਲ ਆ ਚੁੱਕਾ। ਅਦਰਕ, ਜਵੈਣ, ਸੌਂਫ, ਦਾਲਚੀਨੀ, ਕਾਲੀ ਮਿਰਚ ਤੇ ਜੀਰਾ, ਇਹ ਸਾਰਾ ਕੁਝ ਪਾ ਕੇ, ਹਨਾ, ਮੈਂ ਕੱਲ੍ਹ ਵੀ ਭੁੱਲ ਗਈ ਹਾਂ ਦੱਸਣਾ। ਇਹ ਹੁਣ ਜਦੋਂ ਥੋੜ੍ਹਾ ਰਹਿ ਜਾਊਗਾ ਨਾ, ਫਿਰ ਆਪਾਂ ਪੀਣਾ। ਤੇ ਗਾਇਜ਼, ਮੈਂ ਟੋਪੀ ਪਾਈ ਦਮੂ ਦੀ ਬੋਦੇ ਵਾਲੀ। ਤੇ ਹੁਣ ਦਮਨ ਟਿਊਸ਼ਨ ਭੇਜ ਕੇ ਤੇ ਮੈਂ ਜਿਹੜੇ ਬਾਕੀ ਦੇ ਕੰਮ ਨੇ ਉਹ ਕਰਨੇ। ਤੁਹਾਨੂੰ ਪਤਾ ਹੈ ਇਸ ਟਾਈਮ ਰੋਟੀ ਸਬਜ਼ੀ ਦਾ ਟਾਈਮ ਆ, ਹਨਾ। ਤੇ ਰੋਟੀ ਸਬਜ਼ੀ ਬਣਾਉਣੀ, ਮੈਂ ਸ਼ੀਸ਼ੇ 'ਚ ਵੇਂਹਦੀ ਪਈ ਹਾਂ ਸਾਹਮਣੇ। ਤੇ ਸਬਜ਼ੀ 'ਚ ਕੀ ਬਣਾਉਣਾ ਜੇ ਕੁਛ ਨਹੀਂ ਪਤਾ। ਤੇ ਅੱਜ ਮੈਂ ਸਵੈਟਰ ਪਾਇਆ ਹੋਇਆ ਸਿਮਰਨ ਦਾ, ਪਟਿਆਲੇ ਜਿਹੜੇ ਸਕੂਲ 'ਚ ਪੜ੍ਹਦੀ ਸੀ, ਮਾਡਰਨ ਸਕੂਲ, ਉਹ ਸਕੂਲ ਦਾ ਸਵੈਟਰ ਪਾਇਆ, ਨਾਲ ਥੱਲੇ ਕੋਟੀ ਪਾਈ। ਮੈਨੂੰ ਠੰਡ ਲੱਗ ਰਹੀ ਸੀ, ਮੈਂ ਕਿਹਾ ਉੱਤੋਂ ਦੀ ਸਵੈਟਰ ਪਾ ਲਿਆ, ਕਿਉਂਕਿ ਬੱਚਿਆਂ ਨੇ ਬਸ ਸਕੂਲ 'ਚ ਇੱਕ ਦੋ ਵਾਰੀ ਪਾਇਆ, ਦੁਬਾਰਾ ਉਹਨੂੰ ਪਾਇਆ ਹੀ ਨਹੀਂ ਹੈਗਾ। ਤੇ ਹੁਣ ਇਹੋ ਜਿਹੇ ਯਾਨੀ ਘਰੇ ਪਾ ਲੈਂਦੇ ਆ ਬੱਚਿਆਂ ਨੂੰ। ਬੱਚੇ ਕਹਿੰਦੇ ਅਸੀਂ ਨਹੀਂ ਪਾਉਣਾ, ਸਾਨੂੰ ਤਾਂ ਸ਼ਰਮ ਆਉਂਦੀ ਪਾਉਣ ਲੱਗਿਆਂ, ਇਹ ਤਾਂ ਪਾਉਂਦੇ ਨਹੀਂ ਇਹੋ ਜਿਹੀਆਂ ਚੀਜ਼ਾਂ। ਗਲਤ ਗੱਲ ਹੈ, ਇੰਨੇ ਪੈਸੇ ਲਾਏ ਹੁੰਦੇ ਨੇ, ਪਾਉਣਾ ਚਾਹੀਦਾ ਹੈ ਨਾ। ਤੇ ਲਓ ਜੀ, ਆਪਣੀ ਪਾਣੀ ਜਿਹੜਾ ਉਹ ਰਿੱਝਣਾ, ਹਜੇ ਮੈਂ ਕੱਪੜੇ ਪ੍ਰੈਸ ਕਰਨੇ ਨੇ ਤੇ ਕੱਪੜੇ ਪ੍ਰੈਸ ਕਰਕੇ ਤੇ ਨਾਲ ਆਪਾਂ ਦਾਲ ਸਬਜ਼ੀ ਧਰ ਦਾਂਗੇ। ਦਾਲ ਸਬਜ਼ੀ 'ਚ ਬਣਾਉਣਾ ਕੀ ਹਜੇ ਕੁਛ ਨਹੀਂ ਪਤਾ, ਕਿਉਂਕਿ ਮੇਰੀ ਸਲਾਹ ਹੈਗੀ ਸੀ ਦਾਲ ਮੱਖਣੀ ਬਣਾਉਣ ਦੀ ਤੇ ਮੱਖਣੀ ਹੈ ਨਹੀਂ, ਤੇ ਬਾਕੀ ਦੇਖਦੇ ਹਾਂ ਕੀ ਬਣਾਉਂਦੇ ਆਪਾਂ, ਠੀਕ ਹੈ ਜੀ। ਬਾਹਰੋਂ ਕੱਪੜੇ ਕੁੱਪੜੇ ਸਾਂਭ ਲਈਏ ਤੇ ਦਮਨ ਦਾ ਟਿਊਸ਼ਨ ਜਾਣਾ ਹੋ ਗਿਆ ਕੈਂਸਲ। ਦਮਨ ਰੈਸਟ ਫਰਮਾ ਰਹੀ ਏ। ਦਮਨ ਦੇ ਨਾ ਸਿਰ 'ਚ ਬਹੁਤ ਪੇਨ ਹੋ ਰਿਹਾ ਵਿਚਾਰੀ ਦੇ।
ਮੇਰੇ ਹੁੰਦਾ ਹੀ ਹੁੰਦਾ ਜਦੋਂ ਮੈਂ ਕੁਝ ਸਟ੍ਰੈਸ ਹੋਵੇ ਨਾ ਮੇਰੇ ਦਿਮਾਗ ਤੇ।
ਸਟ੍ਰੈਸ ਕਾਹਦਾ?
ਪੜ੍ਹਾਈ ਦਾ।
ਵਾਹ, ਤੁਹਾਡੇ ਪੜ੍ਹਾਈਆਂ ਅਸੀਂ ਵੀ ਕੀਤੀਆਂ ਨੇ, ਪਰ ਤੁਹਾਡੇ ਵਰਗੀਆਂ ਨਹੀਂ ਕੀਤੀਆਂ। ਤੁਸੀਂ ਤਾਂ ਇੰਨਾ ਸਟ੍ਰੈਸ ਲੈ ਰੱਖਿਆ ਜਿਵੇਂ ਪਤਾ ਨਹੀਂ ਕੀ ਹੁੰਦਾ।
ਨਹੀਂ, ਸਟ੍ਰੈਸ ਹੋਵੇ।
ਅੱਧਾ ਘੰਟਾ ਰੈਸਟ ਕਰ, ਉਦੋਂ ਬਾਅਦ ਆਪਣੀਆਂ ਬੁੱਕਾਂ ਖੋਲ, ਠੀਕ ਹੈ? ਚਲੋ।
ਉਠਾ ਦਿਓ।
ਇੰਨਾ ਦਿਨ ਪਿਆ ਹਜੇ ਤਾਂ ਇੱਥੇ ਟਾਈਮ ਨਹੀਂ, ਫਿਰ ਰਾਤ ਨੂੰ ਨੀਂਦ ਨਹੀਂ ਆਉਣੀ।
ਰਾਤ ਨੂੰ ਪੜ੍ਹ ਲੂੰਗੀ।
ਤੇ ਲਓ ਜੀ, ਆਪਾਂ ਚੌਲ ਚੂਲ ਬਣਾਏ ਆ, ਦਾਲ ਚੌਲ ਬਣਾਤੇ ਆਪਾਂ ਨੇ। ਤੇ ਮੈਂ ਹੁਣ ਫਿਰ ਬੈਠੀ ਕਮੈਂਟ ਰੀਡ ਕਰਦੀ ਸੀ ਆਪਣੇ ਭੈਣ ਜੀ, ਤੇ ਉਹਨਾਂ ਦੇ ਬੇਟੇ ਦਾ ਬਰਥਡੇ ਸੀ ਜੀ 9 ਤਰੀਕ ਦਾ, ਤੇ ਉਹਦਾ ਨਾਮ ਹੈਗਾ ਜੀ ਲੋਕਪ੍ਰੀਤ ਸਿੰਘ। ਹੈਪੀ ਬਰਥਡੇ ਬੇਟਾ, ਥੋੜਾ ਜਿਹਾ ਲੇਟ ਹੋ ਗਿਆ।
ਲੋਕਪ੍ਰੀਤ ਸਿੰਘ ਕਿਹੜੇ ਪਿੰਡੋਂ?
ਲੋਕਪ੍ਰੀਤ ਸਿੰਘ ਭਗਤਾ ਭਾਈ ਕੇ ਬਠਿੰਡੇ ਤੋਂ। ਅੱਛਾ। ਹਾਂ, ਲੋਕਪ੍ਰੀਤ ਬੇਟਾ, ਹੈਪੀ ਬਰਥਡੇ।
ਹੈਪੀ ਬਰਥਡੇ ਬੇਟਾ, ਖੁਸ਼ ਰਹੋ, ਪੜ੍ਹਦੇ ਰਹੋ, ਨੰਬਰ ਵਧੀਆ ਲਿਆਓ।
ਨੂੰ ਸਾਡੇ ਵੱਲੋਂ ਬਹੁਤ ਬਹੁਤ ਬਰਥਡੇ ਦੀਆਂ ਮੁਬਾਰਕਾਂ। ਥੋੜਾ ਜਿਹਾ ਬੇਟਾ ਲੇਟ ਹੋ ਗਿਆ ਤੇ ਬਰਥਡੇ ਹੈਗਾ ਸੀ ਉਹਨਾਂ ਦਾ।
ਮੇਰੇ ਵੱਲੋਂ ਵੀ many many happy returns of the day, wish you a very happy birthday ਬੇਟਾ ਜੀ। ਪੜ੍ਹਦੇ ਰਹੋ, ਚੰਗੇ ਨੰਬਰ ਲਿਆਓ, ਮਾਪਿਆਂ ਦਾ ਨਾਮ ਰੋਸ਼ਨ ਕਰੋ।
ਤੇ ਇੱਕ ਕਮੈਂਟ ਹੋਰ ਆਇਆ ਸੀ ਜੀ ਆਪਣੇ ਹਰਜੀਤ ਕੌਰ ਭੈਣ ਨੇ, ਬਬੀਹਾ ਬਾਈ ਕਾ, ਬਾਈ ਦਾ, ਪਤਾ ਨਹੀਂ।
ਬਾਈ ਕਾ।
ਬਾਈ ਕਾ, ਹਾਂ। ਤੇ ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ, thank you so much. ਕਈ ਵਾਰ ਨਾ, ਮਤਲਬ ਮੈਂ ਕਾਫੀ ਦਿਨ ਹੋ ਗਏ ਕਮੈਂਟਾਂ ਤੇ ਰਿਪਲਾਈ ਨਹੀਂ ਕਰ ਪਾ ਰਹੀ, ਤੇ ਉਹਦੇ ਲਈ ਸੌਰੀ। ਤੇ ਕੋਈ ਗੱਲ ਨਹੀਂ ਜੀ, ਹਰਜੀਤ ਕੌਰ ਜੀ, thank you so much. ਤੇ ਲੋਕਪ੍ਰੀਤ ਸਿੰਘ ਜੀ, ਹੈਪੀ ਬਰਥਡੇ ਤੁਹਾਨੂੰ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਐਵੇਂ ਸਾਨੂੰ ਪਿਆਰ ਕਰਦੇ ਰਹੋ ਤੇ ਸਾਡੇ ਸੋਹਣੇ ਸੋਹਣੇ ਵਲੌਗ ਦੇਖਦੇ ਰਹੋ। ਠੀਕ ਹੈ ਜੀ। ਤੇ ਹੁਣ ਸਾਡੇ ਚੌਲ ਬਣ ਗਏ ਤੇ ਅਸੀਂ ਚੌਲ ਚੂਲ ਖਾ ਲਈਏ, ਭੁੱਖ ਬਹੁਤ ਲੱਗੀ ਹੈ। ਤੇ ਅਸੀਂ ਬਸ ਬੈਠੇ ਆ ਸਰ, ਵਲੌਗ ਪਾਇਆ ਸੀ ਜੀ, ਮੇਰਾ ਬ੍ਰਦਰ ਆਇਆ ਹੋਇਆ ਹਨਾ।
ਉਹ ਮੈਂ ਅੱਜ ਦੇਖ ਰਿਹਾ, ਮੈਂ ਵੀ ਦੇਖ ਰਿਹਾ ਨਾਲ।
ਇੰਡੀਆ ਆਇਆ ਹੋਇਆ ਕੈਨੇਡਾ ਤੋਂ, ਤੇ ਉਹ ਵਲੌਗ ਪਾਇਆ ਸੀ ਤੇ ਅਵਤਾਰ ਵੀ ਅੱਜ ਹੀ ਵਲੌਗ ਦੇਖਣ ਡਏ, ਕਹਿੰਦੇ ਮੈਨੂੰ ਵਲੌਗ ਦੇਖ ਲੈਣ ਦਿਓ ਪਹਿਲਾਂ। ਤੇ ਸਾਰੇ ਜਾਣੇ ਜ਼ਰੂਰ ਜਾ ਕੇ ਦੇਖਿਓ।
ਸਾਰੇ ਜਾਣੇ ਸਾਡਾ ਪਿਛਲਾ ਵਲੌਗ ਜ਼ਰੂਰ ਦੇਖਿਓ।
ਗੈਸ ਨਿਕਲ ਰਹੀ।
Surprise visit from Canada after 3 years.
Cooker ਖਰਾਬ ਹੋ ਗਿਆ ਆਪਣਾ।
ਤੁਸੀਂ ਭੱਜੇ।
ਮੈਂ ਭੱਜੀ ਆ ਰਹੀ ਪਾਪਾ ਨੂੰ ਦੱਸਣ ਕਿ ਕੂਕਰ ਦੀ ਜਿਹੜੀ ਗੈਸ ਹੈ ਨਿਕਲ ਜਾਂਦੀ ਹੈ ਤੇ ਉਹ ਹੁਣ ਮੈਨੂੰ ਲੱਗਦਾ ਠੀਕ ਕਰਾਉਣਾ ਪੈਣਾ। ਤੇ ਆਪਣੀ ਭੈਣ ਦਾ ਫੋਨ ਆ ਰਿਹਾ, ਫੋਨ ਕਰੀਏ ਪਹਿਲਾਂ, ਫਿਰ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ।
ਹਾਂ ਭਾਬੀ, ਤੂੰ
ਅਸੀਂ ਕਿਹੜਾ ਅੱਜ ਹੀ ਆਉਣ ਲੱਗੇ ਆਂ।
ਕਿੱਧਰ ਆਉਣਾ ਤੁਸੀਂ? ਸਵੇਰੇ ਹੀ ਆਓਗੇ?
ਸਵੇਰੇ ਨਹੀਂ, ਮੈਂ ਤੁਹਾਨੂੰ ਸਵੇਰੇ ਕਹਿਦਾ ਮੈਂ ਆਵਾਂ ਨਾ ਸਵੇਰੇ, ਤੁਹਾਨੂੰ ਪਤਾ ਸੀ। ਰਾਜੇ ਨੂੰ ਛੱਡ ਜਾਓ, ਸਾਡੇ ਨਾਲ ਆ ਜਾਊਗਾ।
ਲੈ, ਮੈਂ ਕਦੇ ਕਿਹਾ।
ਤੂੰ ਕੱਢ ਨਹੀਂ।
ਲੋਕ ਲੱਗੇਗਾ ਹੋਰ ਚਾਬੀ।
ਧਿਆਨ ਨਾਲ ਜਾਇਓ ਹੌਲੀ, ਪਰ ਤੁਸੀਂ ਲੇਟ ਚੱਲੇ ਹੋ। ਔਖੇ ਬੈਠੇ ਸੌਖੇ?
ਨਾ ਨਾ, ਖੁੱਲੇ ਬੈਠੇ।
ਚੱਲ।
ਤੂੰ ਵੀ ਆਉਣਾ, ਆ ਜਾ।
ਕਾਗਜ਼ ਲੈ, ਗੱਡੀ ਨਵੀਂ ਲਈ ਤੇ ਕਾਗਜ਼ ਪੂਰੇ ਨਹੀਂ ਹੈਗੇ। ਇਹਦੀ ਆਰਸੀ ਕਿੱਥੇ ਆ? ਮੈਨੂੰ ਲੱਗਦਾ ਆਰਸੀ ਪੁੱਛ ਲਓ ਅਵਤਾਰ ਨੂੰ ਕਿੱਥੇ ਆ। ਤੇ ਹੋਏ ਕਹਿੰਦੇ ਤੁਸੀਂ ਚੌਲ ਚੁੱਲ੍ਹੇ ਹੋਣੇ ਤੇ ਬੋਰੇ ਰੱਖਣੇ ਕਿੱਥੇ ਨੇ?
ਤੁਹਾਡੀ ਗੱਡੀ।
ਜੇ ਅਸੀਂ ਆਵਾਂਗੇ ਤਾਂ ਹੀ ਹੈ ਨਾ।
ਫਿਰ ਚੌਲ ਰਹਿਣ ਦਾਂਗੇ, ਆਟਾ ਹੀ ਚੱਲੂਗਾ।
ਬਾਏ।